ਇੰਨਾ ਕੁ ਮੱਥਾ ਘਟ ਗਿਆ ਚੰਗਾ, ਇੱਥੇ ਮੈਂ ਪਤਲੀ ਨਹੀਂ ਸੁੱਟਣ ਲੱਗ।
ਕਿਵੇਂ ਸੁੱਕੇ 'ਚ ਰੇਹ ਡਿੱਗੀਆਂ ਨੇ ਉਹ? ਸੁੱਕੇ 'ਚ ਰੇਹ ਡਿੱਗੀਆਂ ਨੇ ਉਹ, ਪਾਣੀ ਨਹੀਂ ਚ ਹੋਰ ਨਹੀਂ ਨਾ ਜੀਰੀ ਮਚਾਉਂਗੇ।
ਤੇ ਸੁੱਕੇ ਰੇਹ ਡਿੱਗਣ ਨਾਲ ਕੀ ਹੋ ਜਾਂਦਾ?
ਜੀਰੀ ਮਚਾ ਦੇਗਾ, ਲਾਈਟ ਦਾ ਕੀ ਪਤਾ ਕਦੋਂ ਆਊਗੀ।
ਇੱਥੇ ਆ ਕੇ ਕਰਦਾ ਮੈਂ ਗੱਲ।
ਲਾਈਟ ਦਾ ਕੋਈ ਪਤਾ ਨਹੀਂ।
ਹਾਂ।
ਉਹ ਲਾਈਟ ਦਾ ਕੋਈ ਪਤਾ ਨਹੀਂ ਕਦੋਂ ਆਵੇ, ਕਦੋਂ ਜਾਵੇ।
ਨਾ ਨਾ, ਐ ਫਿਰ ਕੀ ਹੁੰਦਾ ਨੂੰ?
ਹੈਂ?
ਐ ਫਿਰ ਕੀ ਹੁੰਦਾ ਹੈ?
ਹੁੰਦਾ ਤਾਂ ਕਿਉਂ ਨਹੀਂ?
ਹੁਣ ਦੱਸ ਕੀ ਕਹਿਣਾ?
ਸੁੱਕੇ 'ਚ ਰੇਹ ਡਿੱਗੀਆਂ ਨੇ।
ਤੇ ਸੁੱਕੇ ਰੇਹ ਡਿੱਗਣ ਨਾਲ ਤਾਂ ਕੁਛ ਨਹੀਂ ਹੁੰਦਾ ਯਾਰ।
ਲਾਈਟ ਦਾ ਕੀ ਪਤਾ ਕਦੋਂ ਆਵੇ।
ਲਾਈਟ ਤਾਂ ਚੱਲ ਰਾਤ ਨੂੰ ਆਊਗੀ, ਜੇ ਨਾ ਵੀ ਆਈ ਕੋਈ ਚੱਕਰ ਨਹੀਂ ਹੈਗਾ। ਹੁਣ ਆਪਾਂ ਕਣਕ ਚ ਲਾ ਲਾ, ਜਾਂ ਤਾਂ ਮੂਹਰੇ ਸਿੱਟਦੇ ਆ, ਜਾਂ ਆਪਾਂ ਪਾਣੀ 'ਚ ਤਾਂ ਨਹੀਂ ਸਿੱਟਦੇ। ਜਦੋਂ ਪੈਰ ਜੱਟ ਕਿਆ ਹੋ ਜਾਂਦਾ ਕਣਕ 'ਚ, ਆਪਾਂ ਫੇਰ ਹੀ ਰੇਹ ਸਿੱਟਦੇ, ਉਹਨੂੰ ਨੀ ਨੁਕਸਾਨ ਕਰਦੀ।
ਜੀਰੀ ਦਾ ਸਾਰੇ ਪਾਣੀ 'ਚ ਡਿੱਗਦੇ ਆ।
ਅਸੀਂ ਤਾਂ ਯਾਰ ਆਹ ਖੜੀ ਆ ਕਿੱਡੀ ਕਿੱਡੀ, ਅਸੀਂ ਤਾਂ ਆਏ ਵਾਰੀ ਐ ਸਿੱਟ ਦਿੰਦੇ ਆ, ਕੋਈ ਚੱਕਰ ਨਹੀਂ ਪੈਂਦਾ। ਇਹ ਨਾਲ ਕੋਈ ਬਾਹਲੀ ਵੱਡੀ ਗੱਲ ਨਹੀਂ। ਹਾਂ, ਇੰਨਾ ਕੁ ਜ਼ਰੂਰ ਫਰਕ ਪੈਂਦਾ ਵੀ ਇਹ ਪੈਰਾਂ 'ਚ ਸਿੱਟੀ ਜਾਈਏ, ਸੁੱਕਾ ਹੋਵੇ ਵਾਹਣ ਹਨਾ, ਪੈਰਾਂ 'ਚ ਸਿੱਟਣ ਨਾਲ ਬੂਝੇ ਜ਼ਰੂਰ ਮੱਚ ਜਾਂਦੇ ਆ, ਜੇ ਟਕਾਈ ਨਾਲ ਡੇਗੀ ਹੋਵੇ ਰੇ ਨਾਲ ਫਰਕ ਨਹੀਂ ਪੈਂਦਾ ਹੈਗਾ। ਇਹਦਾ ਵਹਿਮ ਬਣੇ ਹੋਇਆ ਯਾਰ, ਜਿਵੇਂ ਹੁਣ ਕਣਕ ਲਾ ਲਾ, ਕਣਕ 'ਚ ਵੀ ਆਪਾਂ ਜਾਂ ਤਾਂ ਜਮਾ ਕੀਤੀ 'ਚ ਸਿੱਟਦੇ ਆ ਵੀ ਪਾਣੀ ਦੇ ਕੋਰ ਦੇ ਮੂਹਰੇ, ਜਾਂ ਫਿਰ ਪੈਰ ਧਰੇ ਤੋਂ। ਇਹੀ ਗੱਲ ਇਹਦੀ ਆ ਝੋਨੇ ਦੀ। ਹੁਣ ਐਂ ਤਾਂ ਗਿੱਲੀ ਆ ਇਹ ਵਾਹਣ, ਆਹ ਦੇਖ, ਇਹ ਹੁਣ ਗਿੱਲਾ ਜਿਵੇਂ, ਹਾਂ ਤੂੰ ਮੱਥੇ ਤੇ ਦੇਖ ਲਾ, ਉਹਦੇ ਸਿੱਟ ਹਟ, ਸਾਰੀ ਨਾਲ ਦੀ ਨਾਲ ਲੱਗ ਜਾਂਦੀ ਆ ਇਹ। ਹਾਂ ਹਾਂ, ਬਹੁਤ ਹੈ, ਇੱਥੋਂ ਤੱਕ ਰਹਿੰਦਾ ਸੀ। ਤੇ ਇਹ ਸੁੱਕੇ ਨੂੰ ਸਿੱਟਣੀ ਸੌਖੀ ਇੱਕ ਤਾਂ ਸਾਰਿਆਂ ਤੋਂ, ਤੇ ਬਾਕੀ ਪਾਣੀ 'ਚ ਤਾਂ ਕੋਈ ਬਾਹਲਾ ਫਰਕ ਨਹੀਂ ਪੈਂਦਾ ਯਾਰ। ਸਾਨੂੰ ਤਾਂ ਕਈ ਸਾਲ ਹੋ ਗਏ, ਇਸ ਤਰ੍ਹਾਂ ਹੀ ਸਿੱਟ ਸੁੱਟ ਦਿੰਦੇ ਆ। ਵਿੱਚ ਕਹਿ ਦਿੰਦੇ ਆ ਮੱਚ ਜਾਂਦੀ ਆ, ਹਾਂ ਉਹਦੇ ਜ਼ਰੂਰ ਮੱਚਦੀ ਹੋਊਗੀ ਜਿਹੜਾ ਪੈਰਾਂ ਪੂਰਾਂ 'ਚ ਸਿੱਟਦਾ। ਤੇ ਊਂ ਸੁੱਕੇ 'ਚ ਕੋਈ ਕਿਸੇ ਦਾ ਤਰ੍ਹਾਂ ਦਾ ਵੀ ਫਰਕ ਨਹੀਂ ਪੈਂਦਾ। ਸਾਡੇ ਨਾਲ ਆ ਦੀਪਾ ਹੁੰਦਾ, ਕਈ ਸਾਲ ਹੋ ਗਏ, ਇਹਦੇ ਨਾਲ ਤੈਨੂੰ ਗੱਲ ਕਰਾ ਦਿੰਦਾ ਮੈਂ, ਕੋਈ ਵੀ ਚੱਕਰ ਨਹੀਂ ਪੈਂਦਾ ਸੁੱਕੇ ਰੇਹ ਸਿੱਟਣ ਨਾਲ। ਜਿਵੇਂ ਨਰਮਾ ਦੇਖਾ, ਨਰਮੇ 'ਚ ਵੀ ਜੇ ਤੂੰ ਗਿੱਲੇ 'ਚ ਸਿੱਟੇਂਗਾ ਉਹ 'ਚ ਵੀ ਨੁਕਸਾਨ ਆ ਉਹਦਾ ਵੀ। ਜਦੋਂ ਪੈਰ ਜੱਟ ਕਿਆ ਹੋ ਜਾਂਦਾ ਉਦੋਂ ਹੀ ਰੇਹ ਸਿੱਟਦਾ, ਉਦੋਂ ਹੀ ਇਹ 'ਚ ਸਿੱਟਦੇ ਆ। ਇਹੀ ਇਹ 'ਚ ਫਰਕ ਹੈ, ਕੋਈ ਬਾਹਲਾ ਵੱਡੀ ਕੋਈ ਗੱਲ ਨਹੀਂ ਹੈਗੀ। ਐਵੇਂ ਲੋਕ ਕਹਿ ਦਿੰਦੇ ਵੀ ਮੱਚ ਜੂ, ਵਾਹ ਹੋ ਜੂ, ਕੁਛ ਨਹੀਂ ਹੁੰਦਾ। ਕਿਉਂ ਦੀ ਪਿਆ?
ਹਾਂ, 10-12 ਸਾਲ ਹੋ ਗਏ ਆਪਾਂ ਨੂੰ ਸਿੱਟਦਿਆਂ ਨੂੰ।
ਸਾਨੂੰ ਤਾਂ ਦੇਖ ਲੈ ਨਾ, 10-12 ਸਾਲ ਹੋ ਗਏ, ਸਾਨੂੰ ਕੋਈ ਵੀ ਕਦੇ ਇਹੋ ਜਿਹੀ ਕਿੱਲਤ ਨਹੀਂ ਆਈ ਯਾਰ।
ਇਹ 'ਚ ਵੱਧ ਕਰਦੀ ਆ ਹਰਾ।
ਹਾਂ, ਅਸਰ ਵੱਧ ਕਰਦੀ ਆ। ਇੱਕ ਐਂ ਆ ਵੀ ਪੈਰਾਂ 'ਚ ਨਾ ਡੇਗੀ ਹੋਵੇ, ਜਿਹੜੀ ਪੈਰਾਂ 'ਚ ਸਿੱਟਦਾ। ਯਾਰ 10-12 ਸਾਲ ਹੋ ਗਏ, ਸਾਨੂੰ ਤਾਂ ਕੋਈ ਇਹੋ ਜਿਹਾ ਚੱਕਰ ਨਹੀਂ ਪੈਂਦਾ ਵੀ ਗਿੱਲਾ ਵਾਹਣ ਹੈ, ਇਹ ਲੱਗ ਜਾਂਦੀ ਹੈ ਰੇਹ, ਇਹਨੂੰ ਕੋਈ ਦਿੱਕਤ ਨਹੀਂ ਪੈਂਦੀ। ਹੁਣ ਰਾਤ ਨੂੰ ਅੱਜ ਲਾਈਟ ਆਊਗੀ, ਕਿਤੇ ਮਾੜਾ ਮੋਟਾ ਦੇਖ ਨੀਵੇਂ ਥਾਵਾਂ 'ਚ ਖੜਾ ਹੈ, ਜਿੱਥੇ ਕਿਤੇ ਹੈ ਵੀ ਨਹੀਂ, ਉੱਤੋਂ ਦੀ ਪਾਣੀ ਲਾ ਦਿਆਂਗੇ। ਇਹ ਨਾਲ ਦੀ ਨਾਲ ਆਹ ਸਿੱਟੀ ਹੈ ਤਾਂ ਖਤਮ ਵੀ ਹੋ ਗਈ, ਇਹ ਨਾਲ ਹੀ ਲੱਗ ਜਾਂਦੀ ਹੈ।
ਇਹ ਬਸ ਇੰਨਾ ਕੁ ਜ਼ਰੂਰ ਆ ਵੀ ਪੈਰਾਂ 'ਚ ਨਾ ਸਿੱਟੇ। ਬਾਕੀ ਆਹ ਜੀਰੀ ਖੜੀ ਆ ਦੇਖਾ ਕੋਲੇ, ਅਸੀਂ ਤਾਂ ਇਹ 'ਚ ਵੀ ਐਂ ਸਿੱਟਦੇ ਹੁੰਦੇ ਆ, ਕੋਈ ਕਦੇ ਚੱਕਰ ਨਹੀਂ ਪਿਆ ਯਾਰ। ਵਿੱਚ ਕਹਿ ਦਿੰਦੇ ਆ ਵੀ ਯਾਰ ਬਾਈ ਮੱਚ ਜਾਂਦੀ ਆ, ਮੱਚਦੀ ਤਾਂ ਤਾਂ ਹੈ ਜੇ ਬੰਦਾ ਵਿੱਚ ਪੈਰਾਂ 'ਚ ਹੀ ਬਾਹਲੀ ਸਿੱਟੀ ਜਾਂਦੇ ਆ, ਉਹ ਖਣਿਆ ਕੇ ਨਹੀਂ ਰੇਹ ਸਿੱਟਦੇ। ਦੇਖ ਇਹ 'ਚ ਕੀ ਫਰਕ ਹੈ, ਅਸੀਂ ਤਾਂ ਉੱਤੋਂ ਦੀ ਪਾਣੀ ਲਾ ਦਿੰਦੇ ਆ। ਬਾਕੀ ਜੇ ਪਾਣੀ ਨਾ ਵੀ ਲੱਗੇ ਇਹਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ ਯਾਰ, ਕਦੇ ਕੋਈ ਇਹੋ ਜਿਹੀ ਦਿੱਕਤ ਪਈ ਤਾਂ ਹੈ ਨਹੀਂ। ਜੇ ਰੇਹ ਮਚਾਉਂਦੀ ਹੋਵੇ ਫਿਰ ਕਣਕ ਨੂੰ ਵੀ ਮਚਾਊ, ਨਰਮੇ ਨੂੰ ਵੀ ਮਚਾਊਗੀ। ਆਪਾਂ ਗਿੱਲੇ 'ਚ ਹੀ ਸਿੱਟਦੇ ਆ, ਦੇਖ ਕਣਕ 'ਚ ਵੀ ਗਿੱਲੇ 'ਚ ਸਿੱਟਦੇ ਆ, ਨਰਮੇ 'ਚ ਵੀ ਗਿੱਲੇ 'ਚ ਸਿੱਟਦੇ ਆ। ਜਿਹੜੀ ਚੀਜ਼ 'ਚ ਚਰੀ ਆ ਦੇਖੋ ਉਹ 'ਚ ਵੀ ਆਪਾਂ ਗਿੱਲੇ 'ਚ ਹੀ ਸਿੱਟਦੇ ਆ। ਜੇ ਕੋਈ ਨੁਕਸਾਨ ਕਰਨਾ ਹੋਵੇ ਤਾਂ ਫਿਰ ਸਾਰੀਆਂ ਫਸਲਾਂ ਨੂੰ ਕਰੂਗੀ, ਇਹਨੂੰ ਕੱਲੀ ਨੂੰ ਕਿਉਂ ਕਰੂਗੀ? ਉਹੀ ਚੀਜ਼ ਇਹ ਹੈ, ਆਹੀ ਚੱਕਰ ਹੈ। ਹਾਂ, ਇਹਦਾ ਕੋਈ ਚੱਕਰ ਨਹੀਂ।